ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਦਿੱਲੀ ਤੋਂ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਨੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ, ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਅਤੇ ਇੰਦਰਬੀਰ ਸਿੰਘ ਨਿੱਝਰ ਦੇ ਨਾਲ ਅਜਨਾਲਾ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾ ਕੇ ਲੋਕਾਂ ਦੇ ਨਾਲ ਦੁੱਖ ਸਾਂਝਾ ਕੀਤਾ ਅਤੇ ਰਾਹਤ ਸਮੱਗਰੀ ਦੀ ਸਹਾਇਤਾ ਕੀਤੀ। ਉਹਨਾਂ ਕਿਹਾ ਕਿ ਪੂਰੇ ਦੇਸ਼ ਲਈ ਖੜਨ ਵਾਲੇ ਪੰਜਾਬ ਲਈ ਕੇਂਦਰ ਸਰਕਾਰ ਦੀ ਹੁਣ ਤੱਕ ਕੋਈ ਪ੍ਰਤੀਕਿਰਿਆ ਨਹੀਂ ਆਈ। ਕੇਂਦਰ ਸਰਕਾਰ ਜਲਦ ਤੋਂ ਜਲਦ ਪੰਜਾਬ ਨੂੰ ਰਾਹਤ ਪੈਕੇਜ ਦੇਵੇ।
पंजाब सरकार पूरी तरीके से इनकी मदद कर रही, सहायता कर रही है। हमारे विधायक जी कुलदीप धालीवाल जी वो लगातार इस क्षेत्र में हैं, मंत्री जी हरभजन जी हैं और निज्जर साहब भी आज वो लोग भी आए हुए हैं। तो एक एक कार्यकर्ता आम आदमी पार्टी का लगा हुआ है लोगों की मदद के लिए। केजरीवाल साहब ने अपील की है तो बाहर से भी हमारे कार्यकर्ता आके इस कार्य में, राहत कार्य में जुटेंगे। देखिए, पंजाब वो राज्य है जिसने पूरे दुनिया में लोगों के लिए मदद की है। पूरी दुनिया में अगर कहीं भी कोई राष्ट्रीय आपदा आती है, कोई भूकंप की स्थिति है, कोई अकाल की स्थिति है, तो लंगर चलता रहा है पंजाब की तरफ से। तो आज जरूरत है पंजाब को, तो सारे लोगों को आके यहाँ पे सहयोग करना चाहिए। और मोदी सरकार से भी हमारी मांग है कि जो भगवंत मान जी ने पंजाब के लिए मांग की है पैकेज की, उसको उपलब्ध कराया जाए।
ਹੜ੍ਹਾਂ ਕਾਰਨ ਅਨੇਕਾਂ ਕਿਸਮ ਦੀਆਂ ਔਕੜਾਂ ਵਿੱਚ ਘਿਰੇ ਪੰਜਾਬ ਦੇ ਜ਼ਮੀਨੀ ਹਾਲਾਤਾਂ ਤੋਂ ਜਾਣੂ ਕਰਵਾਉਂਦੇ ਹੋਏ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਮਲਵਿੰਦਰ ਸਿੰਘ ਕੰਗ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੱਕ ਚਿੱਠੀ ਲਿਖ ਕੇ ਪੰਜਾਬ ਲਈ ਤੁਰੰਤ 60,000 ਕਰੋੜ ਰੁਪਏ ਦਾ ਰਾਹਤ ਪੈਕੇਜ ਦੇਣ ਦੀ ਮੰਗ ਕੀਤੀ ਹੈ। ਬਿਹਾਰ, ਆਂਧਰਾ ਪ੍ਰਦੇਸ਼ ਤੇ ਉੱਤਰਾਖੰਡ ਨੂੰ ਦਿੱਤੇ ਜਾਂਦੇ ਪੈਕੇਜਾਂ ਦਾ ਜ਼ਿਕਰ ਕਰਦਿਆਂ ਉਹਨਾਂ ਆਪਣੀ ਚਿੱਠੀ ਦੇ ਵਿੱਚ ਪੰਜਾਬ ਨੂੰ 2 ਸਾਲਾਂ ਲਈ GST ਤੋਂ ਛੋਟ ਦੇਣ ਦੀ ਅਪੀਲ ਕੀਤੀ ਹੈ।
ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਲੈ ਕੇ ਅੱਜ ਮਾਣਯੋਗ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਮੈਂ ਇੱਕ ਚਿੱਠੀ ਲਿਖੀ ਆ, ਜਿਹਦੇ 'ਚ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਪਿਛਲੇ 2 ਹਫ਼ਤਿਆਂ ਤੋਂ ਲਗਾਤਾਰ ਹੜ੍ਹਾਂ ਦੀ ਮਾਰ ਹੇਠਾਂ ਪੰਜਾਬ ਦਾ ਖਾਸ ਕਰ ਜਿਹੜਾ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਫਿਰੋਜ਼ਪੁਰ, ਫਾਜ਼ਿਲਕਾ ਜ਼ਿਲ੍ਹਾ ਜਿਹੜਾ ਆ, ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੈ। ਲੋਕਾਂ ਦੇ ਘਰ ਉੱਜੜ ਗਏ, ਲੋਕਾਂ ਦੀਆਂ ਖੜੀਆਂ ਫਸਲਾਂ ਬਰਬਾਦ ਹੋ ਗਈਆਂ, ਡੰਗਰ ਵੱਛਾ ਖਤਮ ਹੋ ਗਿਆ। ਔਰ ਪਿਛਲੇ ਕੱਲ ਦੇਸ਼ ਦੇ ਐਗਰੀਕਲਚਰ ਮਿਨਿਸਟਰ ਸਾਹਿਬ ਵੀ ਵਿਜ਼ਿਟ ਕਰਕੇ ਗਏ ਆ। ਪ੍ਰਧਾਨ ਮੰਤਰੀ ਸਾਹਿਬ ਨੂੰ ਮੈਂ ਬੇਨਤੀ ਕੀਤੀ ਹੈ ਕਿ ਪੰਜਾਬ ਵਾਸਤੇ ਇਮੀਡੀਏਟਲੀ 60,000 ਕਰੋੜ ਰੁਪਏ ਦਾ ਜਿਹੜਾ ਪੈਕੇਜ ਹੈ ਉਹ ਅਨਾਉਂਸ ਕੀਤਾ ਜਾਵੇ ਔਰ ਭੇਜਿਆ ਜਾਵੇ, ਕਿਉਂਕਿ ਇਹ ਅੱਜ ਜਿਹੜੇ ਹਾਲਾਤ ਬਣੇ ਆ ਬਰਸਾਤ ਕਰਕੇ, ਹੜ੍ਹਾਂ ਕਰਕੇ, ਜਿਸ ਤਰੀਕੇ ਨਾਲ ਪਹਾੜਾਂ ਦਾ ਸਾਰਾ ਪਾਣੀ ਪੰਜਾਬ 'ਚ ਆਇਆ ਹੈ ਤੇ ਸਾਰੀ ਮਾਰ ਜਿਹੜੀ ਉਹ ਪੰਜਾਬੀਆਂ ਨੇ ਆਪਣੇ ਪਿੰਡੇ ਤੇ ਹੰਢਾਈ ਹੈ। ਇਹੀ ਉਹ ਲੋਕ ਹੈ ਪ੍ਰਧਾਨ ਮੰਤਰੀ ਜੀ ਜਿਹੜੇ ਗੁਰਦਾਸਪੁਰ, ਅੰਮ੍ਰਿਤਸਰ ਪਿੱਛੇ ਜਿਹੇ ਜਦੋਂ ਪਾਕਿਸਤਾਨ ਨਾਲ ਲੜਾਈ ਲੱਗੀ ਸੀ, ਉਦੋਂ ਵੀ ਇਹਨਾਂ ਲੋਕਾਂ ਨੇ ਲਗਾਤਾਰ ਫੌਜੀਆਂ ਦੇ ਨਾਲ, ਦੇਸ਼ ਦੀ ਫੌਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਦੇਸ਼ ਦੀ ਲੜਾਈ ਲੜੀ ਸੀ।
ਪੰਜਾਬ ਹਮੇਸ਼ਾ ਵਿਪਤਾ 'ਚ ਦੇਸ਼ ਨਾਲ ਖੜਦਾ ਰਿਹਾ। ਅੱਜ ਦੇਸ਼ ਦੀ ਸਰਕਾਰ ਨੂੰ ਚਾਹੀਦਾ ਹੈ, ਤੁਸੀਂ ਬਿਹਾਰ ਵਾਸਤੇ ਵੀ ਪੈਕੇਜ ਦੇ ਦਿੰਦੇ ਹੋ, ਆਂਧਰਾ ਵਾਸਤੇ ਵੀ ਦੇ ਦਿੰਦੇ ਹੋ, ਉੱਤਰਾਖੰਡ ਵਾਸਤੇ ਹਰ ਸਾਲ ਪੈਕੇਜ ਦਿੱਤਾ ਜਾਂਦਾ ਹੈ। ਅੱਜ 88 ਤੋਂ ਬਾਅਦ ਇੰਨੇ ਵੱਡੇ ਹੜ੍ਹ ਪੰਜਾਬ 'ਚ ਆਏ ਆ, ਜਿਹਦੇ 'ਚ 1400 ਦੇ ਕਰੀਬ ਪੰਜਾਬ ਦੇ ਪਿੰਡ ਜਿਹੜੇ ਆ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਆ। ਲੋਕਾਂ ਦੇ ਹਰ ਤਰੀਕੇ ਨਾਲ ਰੋਜੀ ਰੋਟੀ ਜਿਹੜੀ ਆ ਉਹ ਖਤਮ ਹੋਈ ਆ। ਭਾਰਤ ਸਰਕਾਰ ਨੂੰ ਚਾਹੀਦਾ ਕਿ ਜਿੱਥੇ 60,000 ਕਰੋੜ ਰੁਪਏ ਦਾ ਇੱਕ ਪੈਕੇਜ ਪੰਜਾਬ ਵਾਸਤੇ, ਨਾਲ ਨਾਲ 50,000 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਕਿਸਾਨਾਂ ਨੂੰ ਜਿਹੜਾ ਆ ਮੁਆਵਜ਼ਾ ਖੇਤੀ ਦਾ ਮਿਲਣਾ ਚਾਹੀਦਾ। ਹੁਣ ਤੇ ਅਸੀਂ ਇਕੱਲੇ ਨਹੀਂ ਕਹਿ ਰਹੇ, ਹੁਣ ਤੇ ਤੁਹਾਡੇ ਮੰਤਰੀ ਸ਼ਿਵਰਾਜ ਜੀ ਆਪ ਵਿਜ਼ਿਟ ਕਰਕੇ ਗਏ, ਗਰਾਊਂਡ ਰਿਐਲਿਟੀ ਉਹਨਾਂ ਨੇ ਵੀ ਦੇਖ ਲਈ ਹੈ। ਸੋ ਪ੍ਰਧਾਨ ਮੰਤਰੀ ਸਾਹਿਬ, ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਨਹੀਂ ਦਿੱਤਾ ਗਿਆ, ਪੰਜਾਬ ਦੀਆਂ ਪ੍ਰਧਾਨ ਮੰਤਰੀ ਸੜਕ ਯੋਜਨਾਵਾਂ 850 ਕਰੋੜ ਦੀਆਂ ਰੋਕ ਲਈਆਂ, ਅੱਜ ਸੜਕ ਵੀ ਨਹੀਂ ਰਹੀ, ਸਕੂਲ ਜਿਹੜੀਆਂ ਸੰਸਥਾਵਾਂ, ਐਜੂਕੇਸ਼ਨ ਸੰਸਥਾਵਾਂ, ਉਹਨਾਂ ਦਾ ਬਰਸਾਤ ਕਰਕੇ ਬੁਰੀ ਹਾਲਾਤ ਹੋ ਗਏ ਆ, ਬਿਲਡਿੰਗਾਂ ਦਾ ਬਹੁਤ ਨੁਕਸਾਨ ਹੋਇਆ। ਸੋ ਮੇਰੀ ਬੇਨਤੀ ਆ ਕਿ ਪੰਜਾਬ ਜਿਹੜਾ ਦੇਸ਼ ਦਾ ਢਿੱਡ ਵੀ ਭਰਦਾ ਰਿਹਾ, ਵਿਪਦਾ 'ਚ ਦੇਸ਼ ਦੇ ਕੰਮ ਆਉਂਦਾ ਰਿਹਾ, ਅੱਜ ਪੰਜਾਬ ਨੂੰ ਪੈਕੇਜ ਦਿੱਤਾ ਜਾਵੇ ਔਰ ਨਾਲ ਨਾਲ GST ਤੋਂ ਜਿਹੜਾ ਆ 2 ਸਾਲ ਦੀ ਐਗਜ਼ੈਂਪਸ਼ਨ ਦਿੱਤੀ ਜਾਵੇ, ਕਿਉਂਕਿ ਤਕਰੀਬਨ 50,000 ਕਰੋੜ ਰੁਪਇਆ ਤੇ ਸਾਡਾ GST ਦੇ ਰਾਹੀਂ ਦੇਸ਼ ਦੀ ਸਰਕਾਰ ਨੂੰ ਹਰ ਸਾਲ ਜਾਂਦਾ ਹੈ ਔਰ ਤੁਸੀਂ ਤੇ ਪਿੱਛੇ ਟੈਕਸ ਵੀ ਘਟਾ ਤੇ ਪੰਜਾਬ ਨੂੰ ਉਹਦੇ ਨਾਲ ਹੋਰ ਨੁਕਸਾਨ ਹੋਣਾ। ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਮੁੜ ਪੈਰਾਂ ਤੇ ਖੜੇ ਕਰਨ ਲਈ ਪ੍ਰਧਾਨ ਮੰਤਰੀ ਸਾਹਿਬ ਇਮੀਡੀਏਟਲੀ GST ਤੋਂ 2 ਸਾਲ ਦੀ ਐਗਜ਼ੈਂਪਸ਼ਨ ਦਿੱਤੀ ਜਾਵੇ ਔਰ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਰਾਹਤ ਪੈਕੇਜ 60,000 ਕਰੋੜ ਰੁਪਏ ਦਾ ਤੁਹਾਨੂੰ ਮੰਗ ਕੀਤੀ ਹੈ, ਉਹਨੂੰ ਵੀ ਦਿੱਤਾ ਜਾਵੇ। ਬਤੌਰ ਮੈਂਬਰ ਪਾਰਲੀਮੈਂਟ ਮੇਰੇ ਆਪਣੇ ਹਲਕੇ ਨਵਾਂ ਸ਼ਹਿਰ, ਰੋਪੜ, ਸ਼੍ਰੀ ਅਨੰਦਪੁਰ ਸਾਹਿਬ, ਕਈ ਹਾਲਾਤ ਜਿਹੜੇ ਆ ਏਰੀਏ 'ਚ ਬਹੁਤ ਬਦਤਰ ਹੈ। ਸੋ ਇਮੀਡੀਏਟਲੀ ਭਾਰਤ ਸਰਕਾਰ ਪੰਜਾਬ ਦੀ ਬਾਂਹ ਫੜੇ ਔਰ ਪੰਜਾਬ ਦੇ ਲੋਕਾਂ ਨੂੰ ਮੁੜ ਪੈਰਾਂ ਤੇ ਖੜੇ ਕਰਨ 'ਚ ਆਪਣਾ ਸਹਿਯੋਗ ਕਰੇ।
ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਬਣੇ ਰਹੋ Chardikla Time TV ਦੇ ਨਾਲ। ਧੰਨਵਾਦ।